ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅਹ ਸੰਦੀਪ ਦਾ ਜੀ ਜਿਹੜਾ ਤੁਸੀਂ ਅਹ ਬਹੁਤ ਕਮੈਂਟ ਆਏ ਮੇਰੇ ਵੀਰ ਭੈਣਾਂ ਦੇ ਵੀ get well soon, get well soon. ਉਹ ਵੀਡੀਓ ਬਣੀ ਨੂੰ ਸਮਝ ਲਓ ਵੀ ਅੱਜ ਤੋਂ ਚਾਰ ਦਿਨ ਪਹਿਲਾਂ ਦੀ ਵੀਡੀਓ ਬਣੀ ਵੀ ਆ ਉਹ, ਤੇ ਚਾਰ ਦਿਨ ਲੰਘ ਗਏ ਜੀ ਸਾਡੇ ਇੱਦਾਂ ਹੀ ਜੱਦੋ ਜਹਿਦ ਦੇ ਵਿੱਚ। ਘਰ ਦੇ ਵਿੱਚ ਸਮਝ ਲਓ ਵੀ ਇੱਕ ਵਾਰ ਤਾਂ ਜੇ ਘਰ ਦਾ ਕੋਈ ਮੈਂਬਰ ਸਮਝ ਲਓ ਕੋਈ ਬਿਮਾਰ ਹੋਵੇ ਤਾਂ ਨਾਲ ਦੀ ਨਾਲ ਸਾਰੇ ਪਰਿਵਾਰ ਬਿਮਾਰ ਹੋ ਜਾਂਦਾ। ਇੱਕ ਲੇਖੇ ਦਾ ਮਤਲਬ ਉਹਦੀ ਕੇਅਰ ਦੇ ਵਿੱਚ ਸਾਰੇ ਉਲਝ ਜਾਂਦੇ ਆ। ਅਤੇ ਸੰਦੀਪ ਹੁਣ ਤੁਹਾਨੂੰ ਕੀ ਦੱਸਾਂ ਜੀ, ਤਾਂ ਇੱਕ ਆਪਾਂ ਕਹਿ ਦਿੰਦੇ ਹਾਂ ਵੀ ਮਾਤਾ ਨਿਕਲ ਗਈ, ਅਤੇ ਜੇ ਆਪਾਂ ਡਾਕਟਰੀ ਭਾਸ਼ਾ 'ਚ ਜਾਈਏ ਤਾਂ ਉਹਨੂੰ ਆਪਾਂ ਇਹ ਵੀ ਕਹਿ ਦਿੰਦੇ ਹਾਂ ਵੀ ਕਿਆ ਕਹਿੰਦੇ ਆ ਤੁਹਾਡਾ ਭਲਾ ਜੇ ਕਿਆ ਚਿਕਨ ਪੌਕਸ, ਵੀ ਸੰਦੀਪ ਨੂੰ ਥੋੜ੍ਹੀ ਜਿਹੀ ਉਹਦੀ ਰੁੱਧ ਹੋ ਗਈ ਸੀ। ਅਤੇ ਚਾਰ ਦਿਨ ਮਤਲਬ ਬਹੁਤ ਸੰਕਟ 'ਚ ਨਿਕਲੇ ਕਿ ਇੱਕ ਤਾਂ ਤਕਲੀਫ ਬਹੁਤ, ਅਤੇ ਫਿਰ ਅਸੀਂ ਮਾਨੂਪੁਰ ਵੀ ਜਾ ਕੇ ਆਏ ਜੀ, ਲੁਧਿਆਣੇ 'ਚ ਪਿੰਡ ਪੈਂਦਾ, ਉੱਥੇ ਸ਼ੀਤਲਾ ਮਾਤਾ ਦਾ ਮੰਦਿਰ ਆ, ਕਹਿੰਦੇ ਵੀ ਉੱਥੇ ਤੋਂ ਜਲ ਕਰਾ ਕੇ ਲੈ ਕੇ ਆਓ ਵੀ ਉਹਦੇ ਨਾਲ ਫਰਕ ਪੈਣਾ। ਬਹੁਤ ਕਿਰਪਾ ਹੋਈ ਅਤੇ ਅੱਜ ਵਾਹਿਗੁਰੂ ਦੀ ਦਇਆ ਨਾਲ ਸੰਦੀਪ ਬੈਟਰ ਹੈ। ਅਤੇ ਅੱਜ ਅੱਜ ਦਿਲ ਕਰਿਆ ਬਲੌਗ ਬਣਾਉਣ ਨੂੰ, ਨਹੀਂ ਤਾਂ ਮੈਂ ਵਿੱਚ ਨੂੰ ਮਿੱਸੇ ਕਰਤਾ ਤਾ। ਇੱਕ ਦਿਨ ਰਾਤ ਨੂੰ ਡੇਢ ਵਜੇ ਵੀ ਮੈਂ ਵੀਡੀਓ ਛੱਡੀ, ਉਹ ਵੀ ਮੈਂ ਬਾਪੇ ਪੇ ਤਾਂ ਉੱਦਾਂ ਹੀ ਮਨ ਮਾਂ ਵੀ ਚੱਲ ਸਾਡੇ ਸਬਸਕ੍ਰਾਈਬਰ ਵੇਟ ਕਰਦੇ ਹੋਣੇ ਆ ਵੀ ਹਾਂ ਉਹਨਾਂ ਨੇ ਵੀਡੀਓ ਕਾਹਤੋਂ ਨਹੀਂ ਛੱਡੀ। ਬਹੁਤ ਦਿਮਾਗ 'ਚ ਗੱਲਾਂ ਚੱਲਦੀਆਂ ਅਤੇ ਫੋਨ ਵੀ ਮੈਨੂੰ ਆਏ ਵੀ ਕਿਆ ਹੋ ਗਿਆ ਕੀ ਨਹੀਂ। ਚਲੋ ਪਰਮਾਤਮਾ ਸਾਰਾ ਕੁਛ ਸਹੀ ਕਰੇ। ਅਤੇ ਹੁਣ ਮੈਂ ਬੈਕ ਕੈਮਰਾ ਕਰਦਾ ਜੀ ਹੁਣ, ਤੁਸੀਂ ਬਲੌਗ ਨਾਲ ਬਣੇ ਰਹੋ। ਅਤੇ ਬਹੁਤ ਠੀਕ ਆ ਪਹਿਲਾਂ ਨਾਲ ਤੇ ਸੰਦੀਪ ਕੌਰ ਸਾਡੀ। ਮਿਲੋ ਜੀ ਇੱਧਰ ਸੰਦੀਪ ਨੂੰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਆ ਹੁਣ ਸਿਹਤ?
ਅੱਗੇ ਨਾਲੋਂ ਠੀਕ।
ਠੀਕ ਆ ਨਾ? ਚਲੋ ਕੋਈ ਨਹੀਂ, ਮਹਾਰਾਜ ਕਰੂ ਕਿਰਪਾ।
ਹਮ।
ਚੱਲ ਤੂੰ ਕਰ ਰੈਸਟ, ਮੈਂ ਜਾਂਦਾ ਬਾਹਰ ਨੂੰ। ਸਤਿਨਾਮ ਵਾਹਿਗੁਰੂ। ਪਹਿਲਾਂ ਤਾਂ ਦੇਖੋ ਜੀ ਵਿਊ, ਲਾਗੀ ਵਿੱਚ ਬਰਸੀਨਾਂ ਫੁੱਲ ਆਉਣ ਲੱਗ ਗਏ ਅਤੇ ਕਣਕ ਨੇ ਧਰਤੀ ਲੁਕੋ ਲਈ, ਸਾਹਮਣੇ ਹਰਿਆਈ ਹਰਿਆਈ ਲੱਗ ਗਈ ਦਿਖਣਾ। ਅਤੇ ਇੱਧਰ ਚੱਲ ਰਹੀ ਹੈ ਜੀ ਕੱਪੜੇ ਧੋਣ ਵਾਲੀ ਮਸ਼ੀਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਪੜੇ ਤਾਂ ਵੈਸੇ ਅੱਜ ਪਤਾ ਨਹੀਂ ਕਿਵੇਂ ਥੋੜੇ ਜਿਹੇ ਹੀ ਤੇ ਕੱਲ ਨਾਲੇ ਧੋਤੇ ਨਹੀਂ ਹੈਗੇ, ਫੇਰ ਵੀ ਅੱਜ ਮੈਂ ਇਹੀ ਗੱਲ ਸੋਚਦੀ ਤੀ ਵੀ ਇੰਨੇ ਕੁ ਕਾਹਤੇ ਆ।
ਹੂੰ
ਹੂੰ
ਇੰਨੇ ਕੁ ਕਾਤੇ ਵਾਲਾ ਹੈ ਤਾਂ ਇੰਨੇ ਕਾ ਜਿਹੜੇ ਸਰਦੀਆਂ ਵਾਲੇ ਕੱਪੜੇ ਆ, ਉਹ ਹੁਣ ਮੈਂ ਕੱਲ੍ਹ ਵਾਲੀ ਪਾਈ ਫਿਰਦਾ, ਜਿਹੜੀ ਕੱਲ੍ਹ ਮੈਂ ਲੋਅਰ ਪਾਈ ਵੀ ਤੀ ਉਹੀ ਪੈਂਟ, ਉਹੀ ਪਾਈ ਵੀ ਟੀ ਸ਼ਰਟ।
ਹੂੰ ਹੂੰ ਨਹੀਂ, ਫੇਰ ਵੀ ਕਿ ਤੇਰੇ ਕੱਪੜੇ ਨਾਲ ਥੋੜੀ ਹੋ ਗਿਆ, ਮੇਰੇ ਤਾਂ ਕਾਫੀ ਹੋ ਜਾਂਦੇ ਆ।
ਬਾਈ ਦੇ ਵੀ ਉੱਕਣੀ ਹੈ, ਬਾਈ ਦੇ ਵੀ ਉੱਕਣੀ ਹੈ।
ਉਹਨਾਂ ਦੇ ਵੀ ਹੈਗੇ ਦੋ ਸੂਟ ਵੀ, ਪਰ ਫਿਰ ਵੀ ਘੱਟੇ ਲੱਗਦੇ ਆ, ਜਿੱਕਣਾ ਢੇਰ ਲੱਗਿਆ ਵਾ ਹੁੰਦਾ ਐ, ਉਹ ਹਿਸਾਬ ਨਾਲ ਗੱਲ ਕਰਦੀ ਮੈਂ।
ਉਹ ਤਾਂ ਹੁਣ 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 ਆਹ ਪਰਨਾ ਮੈਂ ਸਮਝ ਲਓ ਕੱਲ੍ਹ ਆਹ ਥੱਲੇ ਨੂੰ ਬੰਨਿਆ ਸੀ, ਆਹ ਸਿਰ ਦੇ ਉੱਪਰ ਨੂੰ ਬੰਨਿਆ ਸੀ, ਦੋਹੇ ਧੋਣੇ ਵਾਲੇ ਨਹੀਂ ਹੈਗੇ।
ਹੂੰ ਇਹ ਮਤਲਬ ਕਿ ਮੈंने ਪਤਾ ਹੁਣ ਕਿਆ ਕਰਨਾ, ਰੱਖ ਦੇ ਤੂੰ ਬੇਸ਼ੱਕ ਦੀ।
ਹਾਂ ਹਾਂ ਹਾਂ
ਇਹ ਐਂ ਥੋੜੀ ਮੈਂ ਤਾਂ ਹੀ ਲੱਗ ਕੱਢੇ ਹੋਏ ਆ ਵੀ ਇਹ ਮਾੜੇ ਫੋਕੇ ਪਾਣੀ ਜਿਹਨੂੰ ਘਚਾ ਦੇਣੇ ਆ ਥੋੜਾ ਜਿਹਾ, ਚੱਲ ਜਿਵੇਂ ਆਪਾਂ ਕਹਿ ਦਈਏ ਬਲ ਬੁਲ ਜੇ ਉਹ ਨਿਕਲ ਜਾਂਦੇ ਹੁੰਦੇ ਆ।
ਹਾਂ ਹੂੰ ਹੂੰ
ਠੀਕ ਆ, ਵੀ ਉਹ ਤਾਂ ਮੈਨੂੰ ਵੀ ਪਤਾ ਵੀ ਜੇ ਜਿੰਨਾ ਆਪਾਂ ਇਹਨਾਂ ਨੂੰ ਪੱਗਾਂ ਨੂੰ ਹੋਈਆਂ ਪਰਨੇ ਹੋਏ ਸਰਫ 'ਚ ਧੋਉਂਗੇ ਨਾ, ਉਹਨਾਂ ਰੰਗ ਖਰਾਬ ਹੁੰਦਾ ਇਹਨਾਂ ਦਾ।
ਧੁੱਪ ਸਰਫ ਤਾਂ ਘੱਟ ਖਰਾਬ ਕਰਦਾ, ਜਿਹੜਾ ਧੁੱਪ 'ਚ ਪਏ ਰਹਿਣਾ ਕੱਪੜਾ ਉਹਦੇ 'ਚ ਬਹੁਤ ਛੇਤੀ ਰੰਗ।
ਠੀਕ ਹੈ। ਹੁਣ ਤਾਂ ਇੰਨੀ ਕੋਈ ਦਿੱਕਤ ਨਹੀਂ ਹੈਗੀ। ਵੈਸੇ ਗੱਲ ਤੇਰੀ ਵੀ ਸਹੀ ਹੈ, ਮੈਂ ਮੰਨਦੀ ਹਾਂ ਬਈ ਜ਼ਿਆਦਾਤਰ ਧੁੱਪਾਂ ਖਿੱਚ ਲੈਂਦੀ ਹੈ ਰੰਗ ਵੀ।
ਹਾਂ ਹਾਂ।
ਹੁਣ ਤਾਂ ਚੱਲ ਮੌਸਮ ਵੀ ਥੋੜ੍ਹਾ ਜਿਹਾ ਬਦਲਿਆ ਹੋਇਆ, ਹੁਣ ਤਾਂ ਕਹੇ ਕਰਨਾ ਵੀ ਧੁੱਪਾਂ ਨਿਕਲ ਜਾਏ, ਦੋ ਦਿਨ ਹੋਰ ਖੜ ਜਾ, ਧੁੱਪਾਂ ਨੂੰ ਦੇਖਣੇ ਤੋਂ ਤਰਸੂਗਾ।
ਸੰਦੀਪ ਨੂੰ ਸੰਦੀਪ ਨੂੰ ਕਹਿ ਦੇਣਾ ਤਾਂ ਵੀ ਬਾਹਰ ਬਹਿ ਜਾਂਦੀ, ਉਹ ਧੁੱਪ ਲਵਾ ਲੈਂਦੀ ਸਰੀਰ।
ਉਹ ਹੁਣ ਮੈਂ ਕਿਹਾ ਵੀ ਮੈਂ ਕੱਪੜੇ ਧੋਣੀ ਆ ਵੀ ਕਾਹਨੂੰ ਫਿਰ ਚੱਲ ਕਿਤੇ ਨਹੀਂ ਬਾਹਰ, ਬਾਅਦ ਚੋਂ ਆ ਜੂਗੀ ਬੰਦਾ, ਕੱਪੜੇ ਧੋ ਦੇਵਾਂ, ਥੋੜ੍ਹੇ ਜਿਹੇ ਰਹਿ ਗਏ।
ਹੂੰ ਕੱਪੜਿਆਂ ਦਾ ਕਹਤਾ ਵੀ।
ਉਹ ਵੀ ਇਹਦੇ ਵਿੱਚ ਕਹਿੰਦੇ ਆ ਨਾ ਵੀ ਮਤਲਬ ਜਿਵੇਂ ਉਹ ਸੰਦੀਪ ਢਿੱਲੀ ਮਿੱਸੀ ਜਿਹੀ ਹੋਈ ਵੀ ਆ ਮਾਤਾ ਵੀ, ਉਹਦੇ ਕਰਕੇ ਬਾਹਰ ਨਹੀਂ ਆਉਣਾ, ਪਰਛਾਵਾਂ ਹੁੰਦਾ।
ਹੂੰ ਅੱਛਾ ਅੱਛਾ ਅੱਛਾ।
ਹਾਂ, ਗੱਲਾਂ ਮੰਨਣੀਆਂ ਵੀ ਪੈਂਦੀਆਂ, ਹੁੰਦੀਆਂ ਵੀ ਆ, ਐਵੇਂ ਆਪਾਂ ਕਹੀਏ।
ਹਾਂ ਹਾਂ ਹੁੰਦੀਆਂ ਵੀ ਹੁਣ ਤਾਂ ਸਾਡੇ ਨਾਲ ਬੀਤ ਗਈ ਤਾਂ ਸਭ ਹੈਗੀ ਆ, ਸਾਨੂੰ ਪਤਾ ਵੀ ਹੈਗਾ ਜੋ ਹੈਗਾ।
ਹਾਂ ਹਾਂ, ਹੈਗੀਆਂ ਹੀ ਆ, ਹਾਂ ਹਾਂ
ਹਾਂ, ਅਸੀਂ ਪਤਾ ਵੀ ਤਿੰਨ ਦਿਨ, ਦੋ ਦਿਨ, ਤਿੰਨ ਦਿਨ ਕਿਵੇਂ ਕੱਢੇ ਉਹਨੇ।
ਹਾਂ। ਉਹ ਮੈਂ ਤਾਂ ਇਹ ਨਹੀਂ ਗੱਲ ਕਹੀ ਹੈਗੀ ਵੀ ਹੈ ਨਹੀਂ, ਪਰ ਹੁੰਦੀਆਂ ਇਹ ਚੀਜ਼ਾਂ, ਸਭ ਕੁਝ ਹੁੰਦਾ ਹੈ ਨਾ।
ਹਾਂ ਹਾਂ ਹਾਂ।
ਚਲੋ,
ਸਾਰੀਆਂ ਆਪਣੀ ਆਪਣੀ ਜਗ੍ਹਾ ਹੈ।
ਆਪਣੀ ਆਪਣੀ ਜਗ੍ਹਾ ਸਭ ਠੀਕ ਆ, ਆਪਾਂ ਕਹੀਏ ਹਰੇਕ ਚੀਜ਼ ਨੂੰ।
ਹਾਂ ਹਾਂ। ਵੈਸੇ ਗੱਲ ਕਹਿੰਦੇ ਜਿਸ ਤਨ ਲਾਗੇ ਸੋਈ ਜਾਣੇ।
ਹਾਂ, ਨਾਲੇ ਹਰੇਕ ਚੀਜ਼ ਨੂੰ ਮੈਂ ਉਹ ਪਹਿਲਾਂ ਵੀ ਇੱਕੋ ਗੱਲ ਖਤਮ ਹੁੰਦੀ ਹੈ ਵੀ ਕਿ ਵੀ ਪਰਮਾਤਮਾ ਹਰੇਕ ਚੀਜ਼ ਨੂੰ ਮੌਕਾ ਦਿੰਦਾ, ਦੁੱਖ ਨੂੰ ਵੀ ਦੇਣਾ ਹੁੰਦਾ ਉਹਨੇ, ਸੁੱਖ ਨੂੰ ਵੀ ਦੇਣਾ ਹੁੰਦਾ।
ਹਾਂ। ਹੂੰ ਹੂੰ
ਬਈ ਜਿਹਨਾਂ ਕਰਕੇ ਬੰਦਾ ਥੋੜ੍ਹਾ ਜਿਹਾ ਕੁ ਸੁਧਰਿਆ ਰਹੇ ਹੈ ਨਾ, ਵੀ ਸਾਰਾ ਕੁਛ ਹੋਣਾ ਜ਼ਿੰਦਗੀ ਦੇ ਵਿੱਚ ਜ਼ਰੂਰੀ ਹੁੰਦਾ।
ਹੂੰ
ਚਲੋ ਵੀ ਇਹ ਹਾਲੇ ਤੱਕ ਮੈਂ ਜਦ ਦੀ ਆਈ ਹਾਂ ਵੈਸੇ ਆਪਣੇ ਘਰ ਦੇ ਵਿੱਚ, ਬਈ ਇੱਕਣਾ ਦੀ ਕਦੇ ਕੋਈ ਸ਼ਿਕਾਇਤ ਤਾਂ ਹੋਈ ਨਹੀਂ ਹੈਗੀ ਬਈ।
ਤੁਹਾਡੇ ਬਰਮ ਸੂਤਲੀ ਨਿਕਲ ਗਈ ਦੀ।
ਨਰਮ ਸੁਤਲੀ ਜ਼ਰੂਰ ਹੋਈ ਹੈ ਮੇਰੇ, ਉਹ ਵੀ ਇੱਥੇ ਆ ਕੇ ਜਦ ਇੱਥੇ ਗਰਦਨ ਪਾ ਥੋੜ੍ਹੀ ਜਿਹੀ।
ਬਸ। ਹਾਂ, ਉਹ ਚੱਲ ਕੋਈ ਨਹੀਂ, ਇਹਨਾਂ ਸਾਰੇ ਦੇਵੀ ਦੇਵਤੇ ਆਪਣੀ ਆਪਣੀ ਜਗ੍ਹਾ ਹੈ।
ਹਾਂ, ਮੈਂ ਉਹ ਗੱਲ ਨਹੀਂ ਗੱਲ ਕਰਦੀ ਹਾਂ ਵੀ ਪਹਿਲਾਂ ਤਾਂ ਬਹੁਤ ਸੁਣੇ ਕਰਦੇ ਤੇ, ਹੁਣ ਮੇਰੀ ਮੰਮੀ ਦੇ ਹੋ ਗਈ ਤੀ ਬਰਮ ਸੁਤਲੀ ਦੀ ਗੱਲ ਸੁਣ ਲਾ, ਬਰਮ ਸੁਤਲੀ ਹੋ ਗਈ ਤੀ ਵਿੱਕੀ, ਸਾਡੇ ਦੇਖਣੇ ਦੀ ਗੱਲ ਆ ਬਈ ਮੇਰੀ ਮੰਮੀ ਮਤਲਬ ਇੱਕਣਾ ਪੈ ਨਹੀਂ ਤੀ ਸਕਦੀ, ਲੋਹਗੜ੍ਹ ਪਰ ਪਾਉਂਦੇ ਤੇ ਉਹਨਾਂ ਨੂੰ, ਵੀ ਇੰਨਾ ਬੁਰਾ ਹਾਲ ਤਾਂ ਉਹਦਾ ਤੇ ਸਾਰੇ ਸਰੀਰ ਪਰ ਹੋਈ ਵੀ ਤੀ।
ਹਾਂ ਹਾਂ ਹਾਂ। ਹੂੰ ਹੂੰ ਚਲੋ ਉਹ ਮਹਾਰਾਜ ਸਰਪ ਸਾਰੇ ਬ- ਬ- ਸਹੀ ਸਲਾਮਤ ਰੱਖੇ, ਕਿਸੇ ਨੂੰ ਵੀ ਕੋਈ ਦਿੱਕਤ ਨਾ ਹੋਵੇ।
ਹਾਂ ਬਸ ਬਸ ਬਸ। ਹਾਂ, ਤਕਲੀਫ ਬਹੁਤ ਹੁੰਦੀ ਹੈ ਇਹਦੀ, ਤਕਲੀਫ ਬਹੁਤ ਹੁੰਦੀ ਹੈ।
ਇਹ ਤਾਂ ਹੈ ਹੀ ਹੈ। ਉਹ ਕਹਿੰਦਾ, ਮੈਂ ਉਹੀ ਗੱਲ ਕਹਿੰਦਾ, ਜਿਸ ਤਰ੍ਹਾਂ ਲੱਗੇ ਸੋਈ ਜਾਣੇ।
ਹਾਂ, ਅੱਛਾ, ਮੈਂ ਮੈਂ ਵੀ ਨਹੀਂ ਤੇ ਉੱਠਦੀ ਹੈਗੀ, ਮੇਰੇ ਯਾਦ ਆ ਕਈ ਵਾਰ ਮੰਮੀ ਨੇ ਹਾਈ ਦੁਹਾਈ ਕਰੀ ਜਾਣੀ ਤਾਂ ਸਾਡੇ ਭੋਲੀ ਨੇ ਉੱਠ ਕੇ ਅਹ, ਕਦੇ ਮੰਮੀ ਦੇ ਸਰ੍ਹੋਂ ਦਾ ਤੇਲ ਲਾਉਣਾ, ਇਹ ਥੋੜ੍ਹਾ ਜਿਹਾ ਤੇਲ ਲਾਏ ਤੇ ਰਾਹਤ ਜਿਹੀ ਮਿਲ ਜਾਂਦੀ ਆ, ਠੰਡਕ ਜੀ ਕਹਿ ਦਈਏ ਆਪਾਂ ਵੀ ਠੰਡਕ ਜੀ ਆ ਜਾਂਦੀ ਹੈ।
ਹੂੰ। ਹਾਂ ਹਾਂ।
ਕੱਪੜੇ ਤਾਂ ਵੈਸੇ ਮੇਰੇ ਥੋੜ੍ਹੇ ਜਿਹੇ ਰਹਿ ਗਏ, ਅੱਜ ਤਾਂ ਇਹ ਵੀ ਨਹੀਂ ਮਦਦ ਕਰਾਈ।
ਚਲੋ, ਮੈਨੂੰ ਤਾਂ ਆਪ ਚੱਕਰ ਆਈ ਜਾਂਦੇ ਸਾਲੇ।
ਹਾਂ,
ਅਹ ਇੱਕ ਡਾਕਟਰ ਨੇ ਮੈਨੂੰ ਪਹਿਲਾਂ ਇੱਕ ਗੋਲੀ ਖਾਣ ਨੂੰ ਕਿਹਾ ਤਾ, ਪ੍ਰਸਾਦਾ ਛਕਣ ਦੇ ਬਾਅਦ ਪੰਜ ਦਿਨ ਖਾਣ ਤੋਂ ਬਾਅਦ ਕਹਿੰਦਾ ਡੇਢ ਕਰ ਲਈ।
ਕਿਆ ਕਰੀ। ਹੂੰ ਹੂੰ ਆਹ ਸੱਚ ਤੁਹਾਨੂੰ ਪੰਦਰਾਂ ਕੁ ਦਿਨ ਦੀ ਦਵਾਈ ਦਿੱਤੀ ਵੀ ਹੈ ਨਾ, ਬਈ ਪੰਦਰਾਂ ਦਿਨ ਤਾਂ ਮੇਰੇ ਖਿਆਲ ਵਿੱਚ ਹੋ ਗਏ।
ਹਾਂ, ਨਹੀਂ ਹਜੇ ਨਹੀਂ ਹੋਇਆ ਕਿ ਸਮਝ ਲਓ ਵੀ ਹਜੇ ਮੈਂ ਡੇਢ ਡੇਢ ਖਾਂਦੇ ਨੂੰ ਪੰਜ ਦਿਨ ਤਾਂ ਮੈਂ ਸਿੰਗਲ ਸਿੰਗਲ ਹੀ ਖਾਧੀ ਤੇ ਤਿੰਨ ਦਿਨ ਹੋਰ ਹੋਇਆ ਜੇ, ਅੱਠ ਦਿਨ ਹੋ ਗਏ।
ਹਾਂ। ਅੱਛਾ, ਨਹੀਂ ਵੀ ਡੇਢ ਗੋਲੀ ਕਰਨੇ ਨੂੰ ਕਿਹਾ ਤਾਂ।
ਹਾਂ, ਪੰਜ ਦਿਨ ਬਾਅਦ ਡੇਢ ਗੋਲੀ ਖਾਣੀ ਸੀ, ਉਹ ਐਂਜਾਇਟੀ ਵਾਸਤੇ ਦਿੱਤੀ ਸੀ ਨਾ, ਮਾਨਸਿਕ ਤਣਾਅ ਵਾਸਤੇ।
ਅੱਛਾ, ਵੀ ਜਿਹੜਾ ਦਿਮਾਗ ਨੂੰ ਟੈਨਸ਼ਨ ਜੀ ਹੁੰਦੀ ਆ ਆਪਣੇ ਵੀ।
ਹਾਂ, ਟੈਨਸ਼ਨ ਤਾਂ ਸਾਲੀ ਹੈ ਹੀ ਨਹੀਂ ਕੋਈ, ਟੈਨਸ਼ਨ ਹੋਵੇ ਫਿਰ ਤਾਂ ਗੱਲਾਂ ਕਾਹਦੀਆਂ, ਬਸ ਦਮ
ਹੂੰ। ਉਹ ਨਹੀਂ ਵਿੱਕੀ, ਉਹੀ ਗੱਲ ਆ ਗਈ ਨਾ ਵੀ ਬੰਦਾ ਕਰਦੇ ਨਹੀਂ ਹੈਗੇ ਆਪਾਂ ਟੈਨਸ਼ਨ, ਆਟੋਮੈਟਿਕ ਕਿਧਰੇ ਨਾ ਕਿਧਰੇ ਮਾੜੀ ਜਿਹੀ ਚੀਜ਼ ਤੇ ਹੋ ਜਾਂਦੀ ਆ।
ਬਸ ਟੈਨਸ਼ਨ ਹੈ ਜਿਹੜੀ ਧਰਤੀ ਹਿੱਲਦੀ ਹੈ, ਇਹਦੀ ਉਹ ਟੈਨਸ਼ਨ ਹੋ ਜਾਂਦੀ ਵੀ ਹਿੱਲਦੀ ਕਾਹਤੇ ਆ।
ਹਾਂ ਵੀ ਚੱਲ ਕੋਈ ਗੱਲ ਨਹੀਂ, ਹੋ ਜਾਣਾ ਠੀਕ, ਤੂੰ ਹਿੰਮਤ ਰੱਖ। ਪਹਿਲਾਂ ਵੀ ਤਾਂ ਹੋ ਹੀ ਗਿਆ ਤਾਂ ਅਸੀਂ ਹੁਣ ਤੈਨੂੰ ਕਰ ਦੇਣਾ ਠੀਕ, ਤੂੰ ਖੜ ਜਾ ਇੱਕ ਅੱਧਾ ਦਿਨ ਹੋਰ, ਤੇਰੀ ਐਸੀ ਘਮੇਸੜੀ ਘਮਾਉਣੀ ਆ। ਹੁਣ ਤਾਂ ਆਏ ਨਹੀਂ ਪੁੱਛਿਆ ਵੀ ਘਮੇਸੜੀ ਕਾਹਤੇ ਕਹਿਣੀ ਆ ਤੂੰ ਹੈਂ।
ਕਾਹਤੇ ਵੀ।
ਸਾਗ ਸੂਗ ਬਣਾਵਾਂਗੇ ਚੁੱਲ੍ਹੇ ਦੇ ਵਿੱਚ ਤੇ ਤੇ ਅੱਗ ਬਲਵਾਵਾਂਗੇ।
ਉਹਦਾ ਕੋਈ ਇਹਦੇ ਉੱਪਰ ਵਾਲਾ ਕਿੱਥੇ ਆ ਉਹ?
ਉਹ ਤਾਂ ਨਿਆਣਿਆਂ ਨੇ ਬਣਾ ਬਣਾ ਚੱਕੀ ਉਡਾਤਾ।
ਐਕਣੀ ਉਹਨੇ ਕਿਤੇ ਕੱਪੜੇ ਜਦ ਘੁੰਮ ਕੇ ਵਿੱਚ ਗਿਰਦੇ ਮਸ਼ੀਨ ਦੇ।
ਜੇ ਆਪਾਂ ਜ਼ਿਆਦਾ ਪਾਈਏ ਫਿਰ ਤਾਂ ਵਿੱਚ ਫਸਣਾ ਹੀ ਆ।
ਹੂੰ ਹੂੰ
ਕਈ ਜਗ੍ਹਾ ਮੈਂ ਸੁਣਿਆ ਵੀ ਮਤਲਬ ਕੱਪ ਉਹ ਹੁੰਦੀ ਨਹੀਂ ਜਾਲੀ ਜੀ ਹੁੰਦੀ, ਸੇਫਟੀ ਵਾਸਤੇ ਆ ਉਹ, ਬਈ ਕੱਪੜਾ ਵਿੱਚ ਫਸ ਕੇ ਪਾੜ ਜਾਂਦੀ ਆ ਮਸ਼ੀਨ ਸੁਕਾਉਣੇ ਵਾਲਾ ਹੀ।
ਉਹ ਜਾ ਇੱਕਣਾ ਬਿਨਾਂ ਜਾਲੀ ਤੇ ਗੇਰਦੇ ਜ਼ਿਆਦਾ, ਜਾਲੀ ਤੋਂ ਬਾਹਰ ਨਿਕਲ ਕੇ ਕੱਪੜਾ ਥੱਲੇ ਲਿਪਟਣਾ, ਉਹਨੇ ਲਿਪਟ ਕੇ ਥੱਲੇ ਤੇ ਫਿਰ ਉਹਦਾ ਬੈਰਿੰਗ ਵੀ ਖਰਾਬ ਕਰ ਦੇਣੇ ਨਾਲ ਯੇ ਵੋ।
ਹਾਂ, ਮੈਂ ਵੀ ਤਾਂ ਉਹੀ ਗੱਲ ਕਰਦੀ ਹਾਂ। ਹਾਂ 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 ਹਾਂ, ਬਹੁਤ ਕੁਛ ਹੁੰਦਾ ਇੱਕ ਨਾ।
ਮਸ਼ੀਨ ਦੀ ਵਿਚਾਰੀ ਦੀ ਹਾਲਤ ਸਾਡੀ ਦੀ ਕੋਈ ਨਹੀਂ।
ਇਹ ਗੱਲ ਪਤਾ ਕਿਆ ਹੋਈ ਵੀ ਦਿੱਕਤ ਥੋੜੀ ਜਿਹੀ ਹੋਰ ਵੀ ਕੱਪੜੇ ਥੋੜੇ ਜਿਹੇ ਆਹ ਪਾਣੀ ਪੀਣਾ,
ਹਾਂ, ਚੱਲ ਕੋਈ ਨਹੀਂ,
ਉਹਦੇ ਕਰਕੇ ਵੀ ਬਹੁਤ ਜ਼ਿਆਦਾ ਹੋਈ ਵੀ ਆ। ਮੈਂ ਹੁਣ ਮੈਂ ਸਾਫ਼ ਕਰਦੀ ਹਾਂ ਇੱਕ ਵਾਰ। ਇੱਕ ਆਏ ਆ ਨਾ ਆਪਾਂ ਨੂੰ ਧੋ ਕੇ ਨਾ ਇਹ ਸਵਾਰ ਕੇ ਕੱਪੜਾ ਫੇਰ ਕੇ ਫੇਰ ਰੱਖਣੀ ਚਾਹੀਦੀ ਆ।
ਕੋਈ ਨਹੀਂ, ਕੱਢ ਜਾਣਾ ਇਹਨੇ ਵੀ ਟਾਈਮ ਵਿਚਾਰੀ ਨੇ ਆਪਣਾ।
ਜਾਂ ਸੰਦੀਪ ਨੂੰ ਵੀ ਮਿਲਿਆ ਦੇ ਕੇ ਗਿਆ।
ਉਹਨੂੰ ਮੈਂ ਬਾਹਰ ਹੀ ਲਿਆਉਂਗਾ, ਉਹਨੂੰ ਮੈਂ ਕੱਪੜੇ 'ਚ ਇੱਕ ਵਾਰ ਕੱਢ ਕੇ ਨਾ।
ਉਹ ਹੋ ਜਾਣਾ ਤਾਂ ਮੈਨੂੰ ਟਾਈਮ ਲੱਗੂਗਾ ਵਿੱਕੀ, ਆਹ ਥੋੜਾ ਜਿਹਾ ਟਾਈਮ ਪਾਇਆ ਰਹਿ ਗਿਆ ਮੇਰਾ।
ਕੋਈ ਨਹੀਂ, ਲਾਓ ਜਿਹੜਾ ਟਾਈਮ ਲਾਉਣਾ ਤੁਸੀਂ, ਫੇਰ ਮਿਲਦਾ ਜੀ ਤੁਹਾਨੂੰ ਮੈਂ ਹਟ ਕੇ।
ਮੋਟਰਸਾਈਕਲ ਪਹੁੰਚ ਗਿਆ ਜੀ ਘਰ ਤੇ ਇੱਕ ਵੀਰ ਇੱਧਰ ਸਾਡਾ ਅਹ ਜੈਸਮੀਨ ਚੱਲ ਗਈ ਸਾਡੀ ਫੂਲ, ਤੇ ਜਿਹੜੇ ਉਹ ਆਨਲਾਈਨ ਪਾਰਸਲ ਮੰਗਾਉਂਦੀ ਆ ਉਹ ਉਰੇ ਪਹੁੰਚੀ ਜਾਂਦੇ। ਕਿਹਦੇ ਨਾਂ ਦਾ ਵੀਰ ਪਾਰਸਲ ਹੈ?
ਜੈਸਮੀਨ ਨਾਮ ਤੇ ਵਿਲੇਜ ਮਾਲਾ ਜੀ।
ਵਿਲੇਜ ਮਾਲਾ। ਉਹਨੇ ਅਜੇ ਤੱਕ ਆਪਣਾ ਐਡਰੈਸ ਨਹੀਂ ਨਾ ਚੇਂਜ ਕਰਿਆ ਯਾਰ। ਇਹ ਜਾਣਾ ਤਾਂ ਫੂਲ। ਕਿੰਨੀ ਪੇਮੈਂਟ ਆ ਇਹਦੀ?
ਇਹਨਾਂ ਦੀ ਹੈਗੀ ਹੈ ਜੀ ਪੰਦਰਾਂ ਸੌ ਪਚਾਸੀ ਜੀ।
ਥੋੜੇ ਨਾ ਬਹੁਤੇ। ਅਹ, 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 ਇੱਕ ਮਿੰਟ ਖੜ ਜਾਓ, ਇੱਕ ਮਿੰਟ, ਪਹਿਲਾਂ ਮੈਂ ਉਹਨਾਂ ਨੂੰ ਫੋਨ ਕਰਦਾ। ਪੰਦਰਾਂ ਸੌ ਪਚਾਸੀ ਰੁਪਈਆ। ਵਾਹਿਗੁਰੂ ਸਤਨਾਮ। ਨਾ ਉਹ ਪੰਦਰਾਂ ਸੌ ਪਚਾਸੀ ਰੁਪਈਆ ਇਹਦਾ ਕਾਹਦਾ ਹੈ, ਕਿਆ ਚੀਜ਼ ਹੈ? ਤੂੰ ਮੈਨੂੰ ਗੂਗਲ ਪੇ ਕਰਦੀ ਬਸ। ਠੀਕ ਆ, ਲੈ ਦਿਖਾ ਸਕੈਨਰ ਲਾ। ਵਾਹਿਗੁਰੂ ਸਤਨਾਮ। ਉੱਪਰ ਪੈ ਗਿਆ ਜੀ ਉਹਨਾਂ ਦਾ ਰੌਲਾ।
ਦਿੱਕਤ ਕਿਆ ਹੋ ਗਈ, ਆਪਾਂ ਨੂੰ ਵੀਡੀਓ ਬਣਾਉਣੀ ਪੈ ਗਈ।
ਮੈਂ ਯੂਟਿਊਬਰ ਆ ਭਰਾ ਜੀ।
ਅੱਛਾ, ਯੂਟਿਊਬਰ ਆ।
ਹਾਂ।
ਨਹੀਂ, ਮੈਂ ਵੀ ਲੋਕਲ ਹੀ ਤੁਹਾਡੇ।
ਨਾ ਨਾ, ਫਿਰ ਤਾਂ ਠੀਕ ਆ। ਕਿਹੜਾ ਪਿੰਡ ਆ?
ਗੜੀ ਪਿੰਡ ਆ ਜੀ।
ਅੱਛਾ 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 ਅੱਛਾ।
ਰਿਸ਼ਤੇਦਾਰ ਹੈ ਮੇਰੇ ਲਾਪਰੇ ਤੋਂ ਨਹੀਂ।
ਹਾਂ, ਠੀਕ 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 ਹੈ ਠੀਕ ਹੈ ਠੀਕ ਹੈ। ਲੈ ਹੋ ਗਿਆ ਤੁਹਾਡੀ ਵੀਰ ਪੇਮੈਂਟ। Thank you ਭਰਾ ਜੀ।
Welcome ਜੀ, welcome.
ਲਓ ਜੀ, ਸੁੱਖੋ ਭੈਣ ਜੀ ਮਾਹਲਾਂ ਵਾਲੇ।
ਸੁੱਖੋ ਭੈਣ ਜੀ ਮੈਂ ਮਾਹਲਾਂ ਵਾਲੇ।
ਹਾਂ, ਸੁੱਖੋ ਭੈਣ ਜੀ ਭਰ ਲਓ, ਆਪੇ ਖੁੱਲ ਜਾਣਾ ਅੱਗੇ ਤਾਂ। ਵਾਹਿਗੁਰੂ ਸਤਨਾਮ। ਟੈਂ ਟੈਂ ਟੈਂ, ਉੱਪਰ ਕਾਹਦਾ ਰੌਲਾ ਪਾ ਲਿਆ ਇਹਨਾਂ ਨੇ? ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਤੇਰੇ ਨਾਲ ਕਰਨਾ ਕੱਲ ਗੱਲ ਕੀਤੀ ਸੀ ਕੱਲ ਨਹੀਂ ਬੋਲਿਆ ਤੈਨੂੰ।
ਇਹ ਗੱਲ ਸੁਣ ਮੇਰੇ ਸਾਡੇ
ਉਹ ਤਾਂ ਲਿਆਇਆ ਛੋਲੇ ਪਾਉਣੇ ਰਾਤ ਨੂੰ ਹੁੰਦੇ ਆ। ਆ ਖਾ ਲਿਓ ਕੱਚੇ ਕੱਚੇ।
ਕੱਚੇ ਕੱਚੇ।
ਹਾਏ, ਕੱਚੇ ਬਣਾ ਲਿਆ ਆ।
ਮਿਲੋ ਜੀ ਇੱਧਰ।
ਸੱਚੀ ਖਾ ਲਏ ਕੱਚੇ ਕੱਚੇ।
ਕੀ ਹੋ ਗਿਆ? ਇੰਨਾ ਰੌਲਾ ਕਾਹਦਾ ਪਾਇਆ ਵਾ ਤੁਹਾਡਾ? ਹਾਂ,
ਕੈਂਸਲ ਕਰਦੇ ਪਏ ਆ।
ਕਿਆ ਕੈਂਸਲ? ਛੋਲੇ ਭਟੂਰੇ?
ਨਹੀਂ, ਸਮਾਨ ਤਾਂ ਲਿਆਇਆ ਇਹਦੇ ਲੋਕਾਂ ਖਾਣ ਦੇ ਨੂੰ।
ਹੂੰ।
ਵਿਚਾਰੀ ਸਾਡੀ ਐ ਤਾਂ ਸੁਣ ਸਾਡੀ ਜਾ ਉਹ ਮੇਰੀ ਤਾਂ ਗੱਲ ਸੁਣ, ਸਾਡੀ ਜੈਸਮੀਨ ਸਹੁਰੇ ਤਾਂ ਚਲੇ ਗਈ, ਲੋਕੇਸ਼ਨ ਵਿਚਾਰੀ ਭੁੱਲ ਕੇ ਹਲੇ ਤੱਕ ਮਾਲਾਂ ਦੀ ਪਾਈ ਜਾਂਦੀ ਹੈ।
ਰਵਿੰਦਰ ਨੇ ਜਦੋਂ ਉੱਠ ਗਿਆ ਲੱਗ ਗਈ ਤੀ ਉਹ। ਤੂੰ ਤਾਂ ਆਏ ਆਏ
ਉਹਦਾ ਸਮਾਨ
ਖੋਲ ਕੇ ਤੁਸੀਂ ਵਰਤੀ ਆ ਉਹ।
ਨਿਆਣਿਆਂ ਦੀਆਂ ਟੋਪੀਆਂ ਜਰਾ।
ਨਿਆਣੇ ਨਿਆਣੇ ਦਾ ਸਮਾਨ।
ਨਿਆਣਿਆਂ ਦਾ ਉਹਦਾ ਹਰ ਗੁਣ ਦਾ ਸਮਾਨ ਇਹਦੇ ਚ।
ਹਾਂ।
ਹਾਂ,
ਵੈਸੇ ਹੈ ਕੀ ਆ?
ਜਦ ਤੱਕ ਸੁਬਾਹ ਡੈਡੀ ਨਾਲ ਗੱਲ ਕੀਤੀ ਸੀ, ਤੂੰ ਜਦ ਦੱਸ ਦਿੰਦੀ ਡੈਡੀ ਨੂੰ, ਉਹ ਜਦ ਛੋਲੇ ਪਿਓ ਕਰ ਦਿੰਦੀ।
ਚੱਲ ਕੋਈ ਨਾ।
ਹੂੰ।
ਕਿਆ
ਮੈਂ ਗਿਆਰਾਂ ਵਜੇ ਮੈਂ ਉੱਠਿਆ ਜਾਂ ਮੈਨੂੰ ਫੋਨ ਆਇਆ, ਮੈਂ ਕੀ ਅੱਠ ਵਜੇ ਦੀ ਫੋਨ ਲਾਉਂਦੀ ਆ।
ਨਹੀਂ,
ਸੀਟੀ ਮਰਾ ਕੇ ਰੱਖ ਦੇਣੇ ਤੇ ਫਿਰ ਉਹਨੇ ਚ ਥੋੜਾ ਜਿਹਾ ਹੋ ਜਾਂਦੇ ਆ।
ਠੀਕ ਜਿ- ਜਿੰਨੀਆਂ ਭੈਣ ਜਿੰਨੀ ਮਰਜ਼ੀ ਸੀਟੀ ਮਰਵਾ ਲਈ।
ਕਿਆ ਰੌਲਾ? ਮੈਨੂੰ ਰੌਲਾ ਦਾ ਪਤਾ ਲੱਗੇ ਕਿਆ ਦਾ।
ਹਜ਼ੂਰ ਸਾਹਿਬ ਦਾ ਜੀ।
ਨਾ ਸੀਟੀ ਹਜ਼ੂਰ ਸਾਹਿਬ ਦੀ ਵੱਜਣੀ ਆ।
ਹਾਂ, ਇਹ ਕਹਿੰਦਾ ਟ੍ਰੇਨ 'ਚ ਸੀਟੀਆਂ ਮਾਰੂੰਗਾ, ਅਹ ਜਿਹੜਾ ਸੀਟੀ ਵਾਲਾ ਹੁੰਦਾ ਨਾ ਟਿਕਟਾਂ ਵਾਲਾ,
ਨਾ ਨਾ ਗੁ ਆ
ਹਾਂ,
ਸੀਟੀ
ਟੀ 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 ਟੀ
ਆ ਲੈ
ਹਾਂ, ਟੀਟੀ।
ਉਹ ਫਿਰ ਟੀਟੀ ਦਾ ਟੀਟੀ ਮਾਰੂੰਗਾ, ਸੀਟੀ ਥੋੜਾ ਮਾਰੂੰਗਾ।
ਕਹਿੰਦਾ ਉੱਥੇ ਬੜਾ ਪਾਵ ਵੀ ਮਿਲਦਾ ਸੰਦੀਪ ਮਿਰਚ ਨਾਲ।
ਬ ਕੁੱਕਰ ਦੀ ਚੱਲਦੀ ਸੀ।
ਹਾਂ,
ਕਹਿੰਦਾ ਬੜਾ ਪਾਵ ਵੀ ਮਿਲਦਾ ਮਿਰਚ ਨਾਲ।
ਉਹ ਤਾਂ ਹੂੰ
ਉਹ ਤੈਨੂੰ ਉਰੇ ਲਿਆ ਦੂੰਗਾ, ਹੁਣ ਮੈਂ ਜਾਣਾ ਹੀ ਹੈ, ਤੈਨੂੰ ਬੜਾ ਪਾਉ ਲਿਆ ਦੂੰਗਾ।
ਨਹੀਂ ਸੀਟੀ, ਉਹ ਸੀਟੀ ਦੀ ਕੀ ਗੱਲ ਚੱਲਦੀ ਹੈ?
ਜਾਣਾ ਕਿਤੇ ਨਹੀਂ ਪਈ ਰਿਹਾ।
ਸੀਟੀ ਨਹੀਂ
ਉਹ ਖਾਣ ਨੂੰ ਮੰਗਾਇਆ ਹੀ ਘਰੋਂ ਸਮਾਨ, ਛੋਲੇ ਪੂਰੀਆਂ ਮੰਗਾਈ।
ਕਿਆ ਵੀ। ਸ਼ਾਬਾਸ਼ ਏ ਤੁਹਾਡੇ। ਇਹ ਮੈਨੂੰ ਪਹਿਲਾਂ ਕੱਲ ਰਾਤ ਦੀ ਸੁਣ ਲੈ, ਰਾਤ ਮੈਨੂੰ ਕਹਿੰਦੀ ਜੀ ਮੈਂ ਖਾਣੇ ਆਇਆ ਕਿਆ ਤਾਂ ਛੋਲ ਨਹੀਂ ਮਾਲ ਪੂੜੇ ਖਾਣੇ ਜੀ ਰੋਪੜ ਤੇ।
ਮਾਲ ਪੂੜੇ।
ਕਹਿੰਦੀ ਰੋਪੜ ਮੈਨੂੰ ਭੇਜਤਾ, ਕਹਿੰਦੀ ਫਲਾਣੀ ਦੁਕਾਨ 'ਚ ਮੈਂ ਦੇਖੇ ਉੱਥੇ ਬਣਦੇ।
ਮਾਲਪੂੜਾ, ਮਾਲਪੂੜਾ ਕਿੱਥੇ ਮਿਲਦੇ ਆ? ਹਾਂਜੀ
ਮੈਂ ਉੱਥੇ ਗਿਆ, ਉਹ ਦੁਕਾਨਦਾਰ ਮੈਨੂੰ ਕਹਿੰਦਾ ਬਾਈ ਜੀ, ਕਹਿੰਦਾ ਆਰਡਰ ਪਰ ਬਣਾਉਂਦੇ ਵੀ ਤੁਸੀਂ ਕਿੰਨੇ ਕੁ ਬਣਵਾਉਣੇ ਆ? ਮੈਂ ਬਾਈ ਮੈਂ ਕਿੰਨੇ ਕੁ ਬਣਾਉਣੇ, ਮੈਂ ਦੋ ਪੀਸ ਲੈ ਜੂਗਾ, ਚਾਰ ਲੈ ਜੂਗਾ।
ਹਾਂਜੀ
ਕਹਿੰਦਾ ਬਾਈ ਜੇ ਦਸ ਕਿੱਲੋ ਲਿਜਾਣੇ ਤਾਂ ਗੱਲ ਕਰ, ਕਹਿੰਦਾ ਉਹ ਵੀ ਸਵੇਰ ਤੱਕ ਤਿਆਰ ਕਰੂੰਗੇ ਅਸੀਂ।
ਹਾਂਜੀ।
ਮੈਂ ਵੀ ਇੰਨੇ ਮੈਂ ਕਿਆ ਕਰ ਰਿਹਾ ਉੱਥੇ ਤੇ ਮੈਂ ਬੜਾ। ਹੁਣ ਮੈਂ ਗੰਨੇ ਨੂੰ ਲੇਬਰ ਲੱਭਦਾ ਫਿਰਦਾ, ਗੰਨੇ ਦੀ ਪਰਚੀ ਆ ਗਈ।
ਅੱਛਾ ਜੀ।
ਹਾਂ, ਉਹ ਲੇਬਰ ਲੱਭਦੇ ਲੱਭਦੇ ਉੱਥੇ ਮੈਨੂੰ ਫੋਨ ਆ ਗਿਆ, ਮੈਨੂੰ ਸੂਜੀ ਦਾ ਕੜਾਹ, ਪੂਰੀਆਂ, ਛੋਲੇ ਚਾਹੀਦੇ ਆ। ਮੈਂ ਕਿਹਾ ਵੀ ਉਹ ਮੈਂ ਕਿੱਥੇ ਤੇ ਲਿਆ ਦੇਵਾਂ ਤੈਨੂੰ?
ਸੂਜੀ ਦਾ ਮੈਂ ਆਟੇ ਦਾ ਹੀ ਬਣਵਾ ਕੇ ਲਿਆਇਆ।
ਹਾਂ, ਮੈਂ ਕਿਹਾ ਵੀ ਚੱਲ ਉਹ ਮੈਂ ਕਿਆ ਕਹਿਣਾ ਤੈਨੂੰ, ਮੈਂ ਕਿਹਾ ਵੀ ਉਹ ਮੈਂ ਹਾਂ, ਮੈਂ ਕਿਹਾ ਵੀ ਲੈ ਪਾ ਕੇ ਤੇ ਕੱਢੋ ਤਾਂ ਸਹੀ, ਦੇਖੋ ਤਾਂ ਸਹੀ, ਦੇਖ ਕੇ ਵੀ ਆਇਆ ਕਿ ਵੀਡੀਓ ਤੇ ਬਾਹਰ ਗੱਲਾਂ ਕਰੀ ਜਾਂਦਾ।
ਵਧੀਆ ਬਣਾ ਕੇ ਦੇਸੀ ਘਿਓ ਚ। ਨਹੀਂ ਲੈ ਕੇ ਆਇਆ।
ਹਾਂ, ਕਿਵੇਂ ਤੇਰੀ ਸਿਹਤ, ਕਿਵੇਂ ਤੇਰੇ ਸੈੱਲ ਸੁੱਲ ਘਟ ਗਏ ਤੇ ਕਹਿੰਦੇ?
ਹਾਂ, ਉਹ ਤਾਂ ਠੀਕ ਹੈ।
ਹਾਂ ਹੂੰ
ਇਹ ਤਾਂ ਐ ਠੀਕ ਹੋ ਗਿਆ। ਮੈਂ ਬਾਬੇ ਦੀ ਕਿਰਪਾ ਨਾਲ, ਮਾਤਾ ਦੀ ਕਿਰਪਾ ਨਾਲ ਮੈਂ ਵੀ ਠੀਕ ਹੋ ਜਾਣਾ ਤੇ ਆਪਾਂ ਹਜ਼ੂਰ ਸਾਹਿਬ ਨੂੰ ਆਉਣਾ।
ਇਹ ਤਾਂ ਹੁਣ ਦਸਵੇਂ ਪਾਤਸ਼ਾਹ ਦੇਖੀ ਜਾਊਗੀ ਕਿਆ ਕਹਿੰਦੇ।
ਦਸਵੇਂ ਪਾਤਸ਼ਾਹ ਦਾ ਹੁਕਮ ਹੋ ਜਾਣਾ।
ਮੈਂ ਤਾਂ ਮੈਂ ਦਸਵੇਂ ਪਾਤਸ਼ਾਹ ਅੱਗੇ ਅਰਦਾਸ ਹੀ ਕਰਦਾ।
ਨਹੀਂ, ਆਹੀ ਇਹ ਤੇ ਸਾਰਾ ਕੁਝ ਮੈਂ ਇੱਕ ਬੈਗ ਲੈ ਕੇ ਆਇਆ ਇਕੱਲਾ।
ਨਾ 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 ਠੀਕ ਆ।
ਹਾਂ,
ਬੈਗ ਬਦਲ ਲਾ ਵੀਰੇ, ਲੈ ਕੇ ਦੇ ਦਿੰਦੀ ਹਾਂ ਫਿਰ।
ਨਹੀਂ, ਮੈਂ ਆਪ ਲੈ ਲੈਣਾ ਹੀ। ਇਹ ਤਾਂ ਇਹ ਤਾਂ ਬਾਹਰ ਵਾਲਾ ਬੈਗ ਚੱਕ ਲਿਆ ਥੋੜਾ ਬਹੁਤ ਸਮਾਨ ਪਾਉਣ ਨੂੰ। ਪਹਿਲਾਂ ਉਧਰੋਂ ਟੀਫਨ ਲੈ ਗਿਆ ਆ ਤੇ ਬਾਬੇ ਦੀ ਰੋਟੀ ਜਾਂਦੀ ਹੈ ਬਹੁਤ ਇਸੇ ਨਾਲ।
ਸਤਨਾਮ ਵਾਹਿਗੁਰੂ। ਆਏ ਜਾ ਵੀਰ ਭਰਜਾਈ ਚਾਹੀਦੇ ਆ। ਕੜਾਹ ਦੇਖ ਕੇ ਤਾਂ ਮੈਨੂੰ ਵੀ ਉਹ ਹੋ ਗਿਆ ਮਨ ਦੇ ਵਿੱਚ ਵੀ ਆਪਾਂ ਛਕ ਲਈ। ਓਏ ਹੋਏ ਹੋਏ, ਛੋਲਿਆਂ ਨੂੰ ਜ਼ਿਆਦਾ ਰੜਾ ਲੱਗਦਾ ਮੈਨੂੰ।
ਮੈਂ ਫਿਰ ਆੜਾ ਲਾਉਣਾ ਪਿਆ ਮੈਨੂੰ।
ਹਾਂ ਹਾਂ
ਉਹ ਉਹਦੀ ਗੱਲ ਠੀਕ ਆ ਪਿੰਦਰੇ ਦੀ ਵੀ ਜੇ ਤਾਂ ਰਾਤ ਦੇ ਭਿਓਏ ਵੇ ਹੁੰਦੇ ਫਿਰ ਤਾਂ ਚੰਗੀ ਤਰ੍ਹਾਂ ਬਣ ਜਾਂਦੇ ਆ।
ਹਾਂ ਹਾਂ
ਇਹਨਾਂ ਨੂੰ ਥੋੜਾ ਜਿਹਾ ਜ਼ਿਆਦਾ ਹੀ ਕਰਨਾ ਪੈਣਾ ਤਾਂ ਫਿਰ ਰਾੜਾ ਹੀ ਲਾਉਣਾ ਪੈਣਾ।
ਹਾਂ,
ਮੈਂ ਪਾਣੀ ਪਾ ਕੇ ਬਾਲ ਲੈਣੀ ਤੇ
ਚੱਲ ਕੋਈ ਨਾ।
ਜਿੰਨੇ ਮਰਜ਼ੀ ਮੈਂ ਮਾਰ ਲਾ, ਮੈਂ ਅੱਠ ਸੀਟੀਆਂ ਕੁੱਕਰ ਦੀਆਂ ਮਰਵਾਈਆਂ
ਬਣਾ ਲਏ ਅਗਲਾ ਇੰਨਾ ਥੋੜਾ ਹੀ ਆ।
ਹਾਂ, ਨਾ ਨਾ, ਇਹ ਤਾਂ ਗੱਲ ਬਈ ਧੰਨਵਾਦ ਆ ਤੇਰਾ ਮੇਰੇ ਕਿਨੀ ਤੇ ਬਹੁਤ ਧੰਨਵਾਦ ਆ ਤੇਰਾ।
ਪੂਰੀ।
ਪਲੇਟ ਤਾਂ ਲਿਆ ਹੁਣ।
ਪਲੇਟ ਤਾਂ ਲਿਆ, ਮੂੰਹ 'ਚ ਪਾਣੀ ਸਾਰਿਆਂ ਦੇ ਆਉਂਦਾ ਹੁਣ, ਇਕੱਲੇ ਸੰਦੀਪ ਦੇ ਨਹੀਂ ਆਉਂਦਾ, ਸਾਰਿਆਂ ਦੇ ਮੂੰਹ 'ਚ ਪਾਣੀ ਆਵਤ ਹੈ। ਮਹਾਰਾਜ ਸੱਚਾ ਪਾਤਸ਼ਾਹ
ਬਰ ਬਾਬਾ ਜੀ ਗੁਰੂ ਗੋਬਿੰਦ ਸਿੰਘ ਜੀ ਤੁਸੀਂ ਹੋ।
ਸੁੱਖ ਰੱਖਿਓ। ਹਾਂ, ਵਿੱਚ ਆਈਟਮਾਂ ਤਾਂ ਹੋਰ ਵੀ ਪਾਈ ਵੀ ਲੱਗਦੇ ਮੈਨੂੰ, ਕਾਜੂ
ਹਾਂ, ਪਾਇਆ
ਹਜਾ ਕਿਸੇ ਨੂੰ ਨਹੀਂ ਕਰਦਾ।
ਬਦਾਮ ਜੇ, ਕਾਜੂ ਬਦਾਮ ਕਾਫੀ ਕੁਝ ਪਾ ਕੇ ਲਿਆ ਬਈ।
ਕਾਜੂ ਪਾਇਆ, ਕਿਸ਼ਮਿਸ਼ ਪਾਈ ਆ।
ਕੜਾਹ ਪੂਰਾ ਟੇਸਟੀ ਆ।
ਇੰਦਰ ਕਹਿੰਦੀ ਆ ਬਣਾਉਣਾ ਆ, ਫਿਰ ਵਧੀਆ ਬਣਾਈ ਆ।
ਹਾਂ,
ਬਸ।
ਉਹਦੇ ਇੱਕ ਅੱਧੀ ਹਾਕ ਪਰ ਹਾਜ਼ਰ ਆ ਤੇਰਾ ਵੀਰ ਤੇਰੇ ਕੋਲ।
ਤੇਰੀ ਕੋਈ
ਇਹੋ ਜਿਹੀ ਕਿਆ ਗੱਲ ਕਰਤੀ ਨਾ।
ਮੇਰਾ ਵੀਰ ਮੇਰੇ ਨਾਲ ਖੜਾ, ਤਾਂ ਹੀ ਤਾਂ ਜਾਣਾ ਸੀ।
ਨਹੀਂ, ਕੈਂਸਲ ਆ ਜਾਣਾ
ਉਹਦਾ ਕੈਂਸਲ ਆ ਹੁਣ, ਤੂੰ ਬਸ ਦੇਖੀ ਚੱਲ, ਦੇਖੀ ਚੱਲ, ਕੋਈ ਨਹੀਂ, ਹਜੇ ਤਾਂ ਕੋਈ ਚੱਕਰ ਹੈ।
ਤੇ ਡਾਕਟਰ। ਮੈਂ ਭਾਜੀ ਮੈਂ ਇੰਨਾ ਕਹਿਤਾ ਤੇਰੇ ਖਾਤਰ ਮੈਂ ਸਾਲ ਡੇਢ ਸਾਲ ਦੋ ਸਾਲ ਤੱਕ ਕਮਾ ਜੂਗਾ ਦੁਬਾਰਾ।
ਹਾਂ,
ਨਾ ਬਸ ਇੰਨੇ ਨਾਲ।
ਥੋੜਾ ਖਾ ਕੇ ਦੇਖ ਲਈ ਮੈਨੂੰ ਮੈਂ ਮੈਂ ਖਾ ਕੇ ਦੇਖੇ ਤੇ ਮੈਨੂੰ ਕੱਚੇ ਲੱਗੇ ਤੇ ਉਹ ਠੀਕ।
ਉਹ ਮੈਂ ਪਾਣੀ 'ਚ ਭਿਓ ਹੋਣ ਦਿੱਤਾ ਰਾਤ ਨੂੰ ਇਹਦਾ ਟਾਈਮ।
ਹੂੰ ਉਹਦੇ ਯਾਰ ਰਾਤ ਆਪਾਂ ਮੈਂ ਨਾਲ ਗੱਲ ਕੀਤੀ ਹੈ, ਮੈਂ ਮੈਂ ਆਉਣਾ ਮੁੜ ਕੇ।
ਉਹ ਰਾਤ ਦਾ ਛੋਲੇ ਉਹਨਾਂ ਨੇ ਛੋਲੇ ਨਹੀਂ ਕਿਹੜੇ ਤੇ ਉਹ ਮਾਲ ਪੂੜੇ ਖਾ ਕੇ ਸੌਂ ਗਈ ਸੀ, ਪਤਾ ਹੀ ਨਹੀਂ ਲੱਗਿਆ।
ਮਾਲ
ਹਾਂ।
ਮੈਂ ਯਾਰ ਕਹਿੰਦਾ ਬੜੇ
ਕਿਹੜੇ ਆ, ਕੋਈ ਨਹੀਂ ਖਾ ਹੋ ਜਣੇ।
ਕੋਈ ਨਾ, ਇੰਨੇ ਵੀ ਨਹੀਂ ਹੈਗੇ, ਤੇਰੇ ਮੂੰਹ 'ਚ ਦੰਦ ਨੇ।
ਹੂੰ
ਡੈਡੀ ਖਾ ਗਿਆ ਤਾਂ
ਮੂੰਹ ਪਰ
ਫੇਰ
ਇਹਦੇ ਮੂੰਹ 'ਚ ਵੀ ਹੋਏ ਪਿਆ ਨਾ ਥੋੜ੍ਹੀ ਜਿਹੀ ਉਹਦੀ, ਤਾਂ ਕਰਕੇ।
ਨਾ ਨਾ, ਇੰਨੇ ਨਹੀਂ ਹੈਗੇ ਵੀ ਕੀ ਕਹਿ ਹੋਈਆਂ ਕਰ ਜੰਨਾ ਤੂੰ।
ਚਾ ਮੈਨੂੰ ਪਾ ਦਿਓ ਕੌਲੀ 'ਚ, ਮੈਂ ਵੀ ਖਾ ਲਵਾਂ ਦੋ ਕੁ। ਤੁਸੀਂ ਵੀ ਖਾ ਲਓ। ਇਹਦੇ ਤਾਂ ਇੱਕ ਆਹੀ ਨਹੀਂ ਖਾ ਹੋਣੀ ਆ।
ਮੈਂ ਕੌਣ ਨੇ ਮੈਨੂੰ ਮੈਂ ਮੇਰਾ ਨੂੰ ਭਾਜੀ ਨੂੰ ਲੈ ਕੇ ਜਾਣਾ।
ਇਹਦਾ ਮੈਨੂੰ ਲੈਣ ਆਇਆ ਤੁਹਾਡੇ ਕਰਕੇ ਤੇ ਵਿੱਚ ਆ ਤੁਹਾਡਾ ਕੰਮ ਹੋ ਗਿਆ, ਤੁਹਾਡਾ ਸਿਲਸਿਲਾ ਸ਼ੁਰੂ ਹੋ ਗਿਆ। ਲੋ ਜੀ, ਖਾਓ ਜੀ ਤੁਸੀਂ ਵੀ।
ਕਿਵੇਂ ਆ?
ਹੂੰ ਸਵਾਦ ਆ, ਬਸ ਸਵਾਦ ਲੱਗਣੇ ਚਾਹੀਦੇ ਵਾਹਿਗੁਰੂ ਦੇ ਦਇਆ ਨਾਲ। ਹੁਣ ਤਾਂ ਕਹਿ ਵੀ ਨਹੀਂ ਸਕਦੀ, ਇੰਨੀ ਮਿਹਨਤ ਕਰੀ ਤੇਰੀ ਭਾਬੀ ਨੇ, ਵਿੱਚ ਵੀਰ ਨੇ, ਚਾਹੇ ਉਹ ਆ, ਇੰਨੀ ਬਹੁਤ ਆ, ਧੰਨਵਾਦ ਇਹਦਾ।
ਹਾਂ ਤੇ ਵੀ
ਇੱਧਰ ਦਾ ਤਾਣਾ ਬਾਣਾ ਉਲਝਿਆ ਹੀ ਹੋਇਆ। ਠੀਕ ਆ ਜੀ, ਮਿਲਦੇ ਆ ਫਿਰ ਤੁਹਾਨੂੰ।
ਕਾਹਦੇ ਆ ਜਾਓ ਦਾਣਾ ਵਾਲਾ।
ਤਾਣਾ ਬਾਣਾ ਉਲਝਿਆ ਹੀ ਹੋਇਆ ਤੇ ਸਾਡਾ ਘਰ ਦਾ ਮੈਂਬਰ ਉਲਝਿਆ ਹੋਇਆ ਤਾਂ ਤਾਣਾ ਬਾਣਾ ਸਾਰੇ ਉਲਝਿਆ ਹੋਇਆ ਹੀ ਨਾਲ ਦਾ ਹੀ ਆ। ਠੀਕ ਆ ਜੀ, ਮਿਲਦੇ ਆ ਫਿਰ ਜੀ। ਪਹੁੰਚ ਗਏ ਜੀ। ਜਿਹੜਾ ਗਿਫਟ ਆਇਆ ਸੀ ਜੀ, ਉਹਨੂੰ ਪਹੁੰਚਾਉਣ ਦੇ ਬਹਾਨੇ ਅਸੀਂ ਆਪਣੇ ਨਾਨੂ ਕੋਲ ਪਹੁੰਚ ਗਏ। ਨਾਨੂ ਸਾਡੀ ਗੋਦੀ 'ਚ ਆ ਕੇ ਸੌਂ ਗਿਆ। ਇਹ ਕਹਿੰਦਾ ਮੈਨੂੰ ਨੀਨੀਆਂ ਬਹੁਤ ਆਈਆਂ ਬੀਦੀਆਂ। ਲੈ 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 ਲੈ।
ਹੱਸਦੀ ਆ।
ਨਹੀਂ, ਸੁੱਤੀ ਪਈ।
ਨਹੀਂ, ਸੁੱਤੀ ਵੀ ਆ ਹੁਣ ਤਾਂ, ਗੂੜੀ ਨੀਂਦ 'ਚ ਸੌਂ ਗਈ ਨਾ। ਪਹਿਲਾਂ ਬਹੁਤ ਸੀ ਇਹਦੀ ਮੇਰਾ, ਜਦ ਮੈਂ ਜਾਊਂਗਾ ਜੈਸਮੀਨ, ਸੱਚੀ ਮੇਰੇ ਪੈਰ ਦੀ ਮਿੱਟੀ ਚੱਕ ਲਈ ਇੱਕ ਵਾਰ। ਇਹ ਬਹੁਤ ਸੀ ਮੇਰੇ ਨਾਲ ਇਹ। ਮੇਰੀ ਨਜ਼ਰ ਮੇਰੀ ਮੇਰੀ ਨਜ਼ਰ ਨਾ ਲੱਗ ਜਾਵੇ ਮੇਰੇ ਪੁੱਤ ਨੂੰ, ਮੇਰੇ ਪੁੱਤ ਨੂੰ ਨਜ਼ਰ ਨਾ।
ਨਜ਼ਰ ਛੁਡਾ ਦੇਣੀ, ਉਹ ਕਰ ਦੇਣੀ ਅਹ ਚਾਹ ਪੱਤੀ ਛੁਆ ਦੇਣੀ ਇਹਦੇ। ਹੁਣ ਇਹਦੇ ਇੰਜੈਕਸ਼ਨ ਲਵਾ ਕੇ ਲੈ ਕੇ ਆਉਣੇ ਅੱਜ।
ਅੱਜ ਲਾਉਣ
ਹਾਂ, ਟਾਈਮ ਬਹੁਤ ਹੋ ਗਿਆ ਫਿਰ।
ਕਿਹੜੇ?
ਜਿਹੜੇ ਉਹ ਲੱਗਦੇ ਹੁੰਦੇ ਆ ਡੇਢ ਮਹੀਨੇ ਦੇ।
ਇਹ ਤਾਂ ਦੋ ਮਹੀਨੇ ਦੀ ਹੋ ਗਈ।
ਦੋ ਮਹੀਨੇ ਹੋ ਗਏ, ਫਿਰ ਉਹਨਾਂ ਨੇ ਲੇਟ ਲਾਏ ਨਾ ਥੋੜੇ ਜਿਹੇ।
ਅੱਛਾ ਅੱਛਾ। ਹੈ ਮੇਰੇ ਪੁੱਤ ਦੇ ਟੀਕੇ ਲੱਗੇ, ਇਹਦੇ ਥੋੜੇ ਜਿਹੇ ਗੱਲਾਂ ਨੂੰ ਤੇਲ ਲਾ ਦੇ। ਖੁਸ਼ਬੂ ਹੋਈ ਬੀਜੀ ਜਰਾ ਨਾ। ਫੋਨ ਨਹੀਂ ਫੜਨਾ, ਫੋਨ ਦੇ ਦੇ, ਇਹ ਫੋਨ ਦੇ ਦੇ ਮੈਨੂੰ।
ਫੜ ਲਿਆ।
ਫੋਨ ਨਹੀਂ ਫੜਨਾ ਹਜੇ, ਕਿੱਥੇ ਹੋਗਾ ਤੂੰ ਫੋਨ ਜੋਗਾ? ਖੜ ਜਾ, ਸਾਲ ਤੱਕ ਫੋਨ ਫੜ ਲੈ ਕਰਨਾ ਤਾਂ।
ਟੀਵੀ ਵਿੱਚ ਨਿਗਾਹ ਬਹੁਤ ਕੜਾਉਂਦੀ ਆਪਣੀ ਇਹ। ਚਲੋ ਤਾਂ ਸ਼ੁਕਰ ਆ, ਦੂਰ ਬਹੁਤ ਆ।
ਤਾਂ ਤਾਂ ਵੀ ਪੰਜੀਰੀ ਪੰਜੂਰੀ ਖਾਧੀ ਉਹਨੂੰ ਫਿਰ।
ਛਕ ਲਓ ਜੀ, ਪੰਜੀਰੀ ਤਾਂ ਛਕ ਲਓ ਮਾਮਾ ਜੀ।
ਨਹੀਂ, ਚਾਹ ਬਹੁਤ ਮਿੱਠੀ ਦੀ, ਮੈਂ ਬੈਠਾ ਚਾਹ ਨਾ ਕਰਤਾ ਮੈਂ, ਹੋਰ ਕਿਆ ਖਾਣੀ ਹੁੰਦੀ।
ਐਂ ਬਗੈਰ ਤਾਂ ਇਹਦਾ ਇਹਦਾ ਮਤਲਬ ਤੁਸੀਂ ਪੰਜੀਰੀ ਬਾਈ ਸਵਾਦ ਨਹੀਂ ਬਣਾਈ ਹੈਗੀ ਨੇ ਤਾਂ ਹੀ ਨਹੀਂ ਖਾਧੀ।
ਹੱਦ ਹੋ ਗਈ।
ਨਹੀਂ, ਆ ਦੇਖ ਲੋ, ਫਿੱਕਾ ਦੁੱਧ ਮਾਮੇ ਪਰ ਕੁ।
ਨਹੀਂ ਨਹੀਂ ਨਹੀਂ, ਮੈਂ ਤਾਂ ਇੰਨਾ ਖਾਂਦਾ ਨਹੀਂ ਨਹੀਂ।
ਮਾਮਾ ਜੀ ਦਾ ਮੇਰੇ ਵਾਲਾ ਹੀ ਹਾਲ ਆ, ਸ਼ੀਰਾ ਲੱਗਦਾ ਥੋੜਾ ਜਿਹਾ ਵੀ ਦੁੱਧ ਮਿੱਠਾ, ਸੌਰੀ।
ਅਰੇ ਦੂਰ ਨਾਲੇ ਨਾ ਘੇਰਾ ਜਾੜਾ ਕਰ ਦਿੰਦੀ ਹੈ।
ਚੱਲ ਹੁੰਦਾ ਹੀ ਹੈ, ਲੈ ਫੜ ਫਿਰ ਇਹਨੂੰ। ਆਏ
ਲੱਡੂ ਨੂੰ
ਫੜ ਲਓ ਮਾਮਾ ਜੀ ਤੁਸੀਂ ਵੀ।
ਮੈਂ ਡਰਦੇ ਮਾਰੇ ਚੱਕਰ ਪਾ ਕਰਦਾ
ਔਰ
ਕੋਈ ਨਾ,
ਮਾਮਾ ਜੀ ਦਾ ਵੀ ਮੇਰੇ ਵਾਲੀ ਕੰਮ ਆ। ਮੈਂ ਵੀ ਹੁਣੇ ਲੱਗਿਆ ਸੀ ਚੱਕਣ, ਪਹਿਲਾਂ ਮੈਨੂੰ ਵੀ ਬਹੁਤ ਡਰ ਲੱਗਦਾ ਤਾ।
ਨਾਨਾ ਬਣ ਕੇ ਨਾਨਾ।
ਹੂੰ
ਮੈਂ ਤਾਂ ਡਰਦੇ ਮਾਰੇ ਚੱਕਦਾ ਹੀ ਨਹੀਂ।
ਛੋਟੇ ਨਿਆਣੇ ਦਾ ਚੱਕਣ ਲੱਗਾ ਡਰਦਾ ਹਾਲ ਨਹੀਂ।
ਇਹ ਤਾਂ ਇਹ ਤਾਂ ਰਾਤ ਨੂੰ ਵੀ ਝੱਟ ਲਾ ਲੈਂਦੇ, ਚੱਲਣ ਦੇ ਕਿੱਸੀਆਂ ਪਰ ਕਿੱਸੀਆਂ।
ਹਾਂ।
ਮੈਂ ਕਿਹਾ ਹੁਣ ਠਾ ਕੇ ਖੜਨਾ ਉਹਨੂੰ।
ਆ ਟਾਈਮ ਉਹਦੇ ਕੋਲ ਵਿਚਾਰੇ ਨੂੰ ਰਾਤ ਨੂੰ ਹੁੰਦਾ, ਦਿਨ ਚ ਤਾਂ ਕੰਮਾਂ ਕਾਰਾਂ ਚ।
ਇਹ ਨਹੀਂ, ਬਾਰਾਂ ਇੱਕ ਦੋ ਵਜੇ ਜ਼ਿਆਦਾ ਅੱਖ ਖੁੱਲ ਕੇ ਚੱਲਣ ਦੇ।
ਆ ਮੇਰਾ ਪੁੱਤ ਆ ਫਿਰ ਇਹ ਇਹ ਸੋਹਣਾ ਜਿਹਾ ਪੁੱਤ ਆ, ਸਾਰਿਆਂ ਦਾ ਪਾਰ ਆਉਂਦਾ, ਸਾਰਿਆਂ ਨੂੰ ਪਾਰ ਆਉਂਦਾ ਇਹਦੇ ਪਰ।
ਹੂੰ ਹੂੰ।
ਉਹ
ਉਹ ਹੁਣ ਤਾਂ ਠੀਕ ਹੋ ਗਈ, ਥੋੜੀ ਬੜੀ ਹੋ ਗਈ ਤੇ ਪਹਿਲੇ ਪਹਿਲੇ ਤੇ ਚੱਕੀ ਤੇ ਮੈਂ ਕਿਹਾ ਇਹਦਾ ਇੰਨੀ ਕੀ
ਥੋੜਾ
ਉਹ ਜਦ ਜਦ ਕੱਪੜੇ ਉਹ ਤੇ ਥੋੜੇ ਜਿਹੇ, ਹੁਣ ਤਾਂ ਕੱਪੜੇ ਤੇ ਸਰਦੀਆਂ ਵਾਲੇ ਪਏ ਵੇ ਥੱਲੇ ਨੂੰ ਸਵੈਟਰ
ਸਹੀ ਗੱਲ ਆ ਜੀ। ਹਾਂਜੀ ਹਾਂ।
ਨਹੀਂ, ਥੋੜੀ ਉਹ ਵੀ ਹੋਏ ਨਾ, ਥੋੜੀ ਵਧੀ ਵੀ ਹੈ ਨਾ।
ਬਨਾਨਾ। ਹਾਂ, ਹੁਣ ਉਹ ਵੀ ਐਕਟਿਵ ਐਕਟਿਵ ਉਹ ਵਜਨ ਵੀ ਵੱਧ ਗਿਆ, ਨਾਲੇ ਉਹ ਵੀ ਹੁਣ ਸਮਝਦੀ ਜਾ।
ਥੋੜਾ ਜਿਹਾ ਵਜਨ ਵੀ ਵੱਧ ਗਿਆ, ਹਾਂਜੀ।
ਮੈਂ ਪਹਿਲਾਂ ਹਸਾਉਂਦਾ ਤਾਂ ਇੰਨੀ ਹਸੀ ਆਏ ਮੇਰੇ ਰੱਬਾ, ਮੈਨੂੰ ਜਾਂਦੀ ਵੀ ਕੀ ਆ ਵੀ ਤੁਹਾਨੂੰ ਕਿਆ ਹੁੰਦਾ, ਮੈਂ ਹੁਣ ਤੈਨੂੰ ਕਿਆ ਦੱਸਾਂ ਵੀ ਮੇਰੇ ਅੰਦਰ ਕਿਆ ਹੋ ਰਿਹਾ ਹੈ।
ਸਹੀ ਗੱਲ ਹੈ ਜੀ।
ਬੜੇ ਉਹ ਮੈਂ ਤਾਂ ਡਰੇ ਲੱਗਦਾ ਹੁੰਦਾ ਨਿਆਣੇ ਦਾ। ਲੈ ਛੋਟਾ ਜਿਹਾ ਇੱਕ
ਵਾਹਿਗੁਰੂ।
ਹਾਂ, ਨਹੀਂ ਨਿਆਣਾ ਛੋਟਾ ਚੱਕਣਾ ਬੜਾ ਔਖਾ ਜੀ।
ਚੱਲ ਆਏ ਹੌਲੀ ਹੌਲੀ ਅੱਕਣਾ ਪਊ।
ਆ ਆ ਮਿੱਟਾ ਹੀ
ਆਇਆ ਹੁਣ ਭੇਦ ਪੈ ਗਿਆ, ਰੋਜ਼ ਰੋਜ਼ ਚੱਕਣ ਦਾ ਐਕਸਪੀਰੀਅੰਸ ਹੋ ਗਿਆ।
ਐਕਸਪੀਰੀਅੰਸ ਹੋ ਗਿਆ ਜੀ ਹੁਣ। ਹਾਂ।
ਇਹਨੂੰ ਹੁਣ ਨਾ ਜੈਸਮੀਨ ਤੇ ਗੱਲਾਂ ਨੂੰ ਤੇਲ ਲਾ ਦੀ। ਚੱਲੀਏ ਫਿਰ ਆਪਾਂ ਵੀ।
ਆਈ ਆ।
ਹਾਂ।
ਮੈਂ ਵੀ ਜਾਣਾ ਨਾਨੂ ਘਰ। ਨਾ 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 ਨਾ।
ਸਤਨਾਮ।